ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਆਜੋ ਵੀ ਸਾਰੇ ਜਲਦੀ ਜਲਦੀ ਜਿੰਨੇ ਵੀ ਤੁਸੀਂ ਲਾਈਵ ਹੋ ਚੁੱਕੇ ਹੋ। ਆਪਣੀ ਪੰਜਾਬੀ ਦੀ ਕਲਾਸ ਆ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ। ਸੋ ਇਹ ਕਲਾਸ ਬਈ ਉਹਨਾਂ ਵਾਸਤੇ ਜਿਹੜੇ ਬੱਚੇ ਬਿਲਕੁਲ ਫ੍ਰੀ ਦੇ ਵਿੱਚ PSTET ਨੂੰ ਕਲੀਅਰ ਕਰਨਾ ਚਾਹੁੰਦੇ ਨੇ, ਹਨਾ। ਅੱਜ ਤੁਹਾਨੂੰ ਇੱਕ ਸ਼ਾਰਟ ਵੀਡੀਓ ਦੇ ਰਾਹੀਂ ਮੈਂ ਦੱਸਿਆ ਸੀਗਾ ਵੀ ਭਾਈ ਜਿਹੜੇ ਬੱਚੇ ਪੈਸੇ ਨਹੀਂ ਲਾਉਣਾ ਚਾਹੁੰਦੇ, ਮੰਨ ਸਕਦੇ ਨਾ ਆਪਣੇ ਘਰ ਦੀਆਂ 100 ਪ੍ਰੋਬਲਮਾਂ ਹੁੰਦੀਆਂ ਨੇ। ਕਈ ਬੱਚੇ ਇੰਨੇ ਡੀਸੈਂਟ ਹੁੰਦੇ ਨੇ, ਮਾਂ ਪਿਓ ਦੀ ਵੀ ਹੈਲਪ ਕਰਵਾਉਂਦੇ, ਨਾਲ ਨਾਲ ਕੰਮ ਵੀ ਕਰਦੇ ਨੇ, ਹਨਾ। ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ ਵੀ ਭਾਈ ਜਿਹੜੇ ਬੱਚੇ ਪੈਸੇ ਨਹੀਂ ਲਾਉਣਾ ਚਾਹੁੰਦੇ, ਬਿਲਕੁਲ ਫ੍ਰੀ ਦੇ ਵਿੱਚ PSTET clear ਕਰਨਾ ਚਾਹੁੰਦੇ ਨੇ, ਗੁੱਡ ਜੌਬ ਉਹਨਾਂ ਵਾਸਤੇ। ਸੋ ਇਹ ਕਲਾਸਾਂ ਉਹਨਾਂ ਵਾਸਤੇ ਨੇ। ਜਿਵੇਂ ਮੈਂ ਤੁਹਾਨੂੰ ਅੱਜ ਪਹਿਲੀ ਦੱਸਿਆ ਸੀਗਾ ਵੀ 1 ਵਜੇ ਕਲਾਸ ਲੱਗਦੀ ਹੈ ਭਾਈ ਆਪਣੀ SST ਦੀ, ਠੀਕ ਹੈ, ਜਿਹੜੇ ਲਗਾਉਂਦੇ ਨੇ ਤੁਹਾਡੇ ਮਨਪ੍ਰੀਤ ਮੈਡਮ, ਠੀਕ ਹੈ। ਮਨਪ੍ਰੀਤ ਮੈਡਮ ਹੋ ਗਏ, 1 ਵਜੇ ਤੁਹਾਡੀ ਕਲਾਸ ਲਗਾਉਂਦੇ ਨੇ, ਬਹੁਤ ਹੀ ਵੈਲ ਐਜੂਕੇਟਡ ਮੈਡਮ ਨੇ ਉਹ। ਉਹਨਾਂ ਦਾ ਪੰਜਾਬੀ ਦਾ ਬਈ ਨੈਟ ਕਲੀਅਰ ਹੈ, ਠੀਕ ਹੈ। MA BEd teacher ਨੇ ਉਹ, ਠੀਕ ਹੈ। SST ਦੀ ਤੁਹਾਡੀ ਕਲਾਸ ਲੱਗਦੀ ਹੈ ਉਹਨਾਂ ਦੇ ਦੁਆਰਾ 1 ਵਜੇ। ਫਿਰ ਤੁਹਾਡੀ 2:30 ਵਜੇ ਕਲਾਸ ਲੱਗਦੀ ਹੈ ਬਈ ਮੇਰੇ ਵੱਲੋਂ, ਯਾਨੀ ਕਿ Rashpal Mam ਦੇ ਵੱਲੋਂ, ਠੀਕ ਹੈ। 7:30 ਦੇ ਵਜੇ ਤੁਹਾਡੀ ਕਲਾਸ ਲੱਗਦੀ ਹੈ ਬਈ ਸਾਈਕੋ ਦੀ, ਹਰਜੀਤ ਸਰ ਦੇ ਵੱਲੋਂ, ਠੀਕ ਹੈ। ਸੋ ਜਿਹੜੇ ਬੱਚੇ ਇਹਨਾਂ ਕਲਾਸਾਂ ਦੇ ਰਾਹੀਂ ਆਪਣੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ PSTET ਦੀ ਤਿਆਰੀ ਕਰਨਾ ਚਾਹੁੰਦੇ ਹੋ, ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਉਹੀ ਇਹ ਬੱਚੇ ਕਲਾਸਾਂ ਦੇਖਣ, ਠੀਕ ਹੈ। ਜਿਨ੍ਹਾਂ ਲਈ ਵੀ ਜ਼ਿਆਦਾ ਪੈਸਾ ਹੈਗਾ ਬਈ, ਸ਼ੋਸ਼ੇਬਾਜ਼ੀ ਕਰਨਾ ਚਾਹੁੰਦੇ ਨੇ, ਚਾਹੇ ਉਹ ਜਾ ਸਕਦੇ ਨੇ, ਠੀਕ ਹੈ। ਹਾਂ ਹਾਂ, ਠੀਕ ਹੈ ਬਈ। ਸੋ ਇਸ ਤੋਂ ਇਲਾਵਾ ਬਈ ਆਪਣੇ ਚੈਨਲ ਦੇ ਉੱਪਰ PSTET, CTET, ਚਾਹੇ ਤੁਸੀਂ ਨੈਟ ਦੀ ਤਿਆਰੀ ਕਰ ਰਹੇ ਹੋ, ਮਾਸਟਰ ਗ੍ਰੇਡ ਦੀ ਕਰ ਰਹੇ ਹੋ, ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਉਹਦੇ ਵਿੱਚ ਪੰਜਾਬੀ ਹਰ ਇੱਕ ਪੇਪਰ ਦੇ ਵਿੱਚ ਜਿਹੜੀ ਤੁਹਾਡੀ ਲਾਜ਼ਮੀ ਉਹ ਪੁੱਛੀ ਜਾਂਦੀ ਹੈ, ਠੀਕ ਹੈ। ਸੋ ਇਹ ਕਲਾਸ ਸਭ ਦੇ ਵਾਸਤੇ ਹੈ। ਸੋ ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਨਹੀਂ ਜੁੜੇ ਬਈ, ਤੁਸੀਂ ਇਸ ਨੰਬਰ ਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਠੀਕ ਹੈ, ਕਿਉਂਕਿ WhatsApp ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ, ਉਹਦੇ ਰਾਹੀਂ ਤੁਹਾਨੂੰ ਲਿੰਕ ਨਹੀਂ ਆ ਰਹੀ, ਠੀਕ ਹੈ। ਸੋ ਜਿਹੜੇ ਬੱਚੇ ਕਹਿੰਦੇ ਨੇ ਵੀ ਸਾਨੂੰ ਫੋਨ ਦੇ ਉੱਪਰ ਜਿਹੜੇ ਪਹਿਲਾਂ ਮੈਸੇਜ ਆਉਂਦੇ ਸੀਗੇ, ਲਿੰਕ ਮਿਲਦੇ ਸੀ ਕਲਾਸਾਂ ਦੇ, ਹੁਣ ਰਾਜੇ ਉਹ ਤੁਹਾਨੂੰ ਟੈਲੀਗ੍ਰਾਮ ਦੇ ਰਾਹੀਂ ਮਿਲਣਗੇ। ਸੋ ਟੈਲੀਗ੍ਰਾਮ ਨੂੰ ਤੁਸੀਂ ਜ਼ਰੂਰ ਜ਼ਰੂਰ ਜੁਆਇਨ ਕਰਨਾ, ਠੀਕ ਹੈ। ਸੋ ਉਸ ਤੋਂ ਬਾਅਦ ਜਿਹੜੇ ਬੱਚੇ ਬਈ ਕੋਰਸ ਰਾਹੀਂ ਤਿਆਰੀ ਕਰਨਾ ਚਾਹੁੰਦੇ ਨੇ, ਉਹ ਉਸ ਤੋਂ ਵੀ ਜ਼ਿਆਦਾ ਵਧੀਆ ਆਪਸ਼ਨ ਹੈ ਨਾ, ਕਿਉਂਕਿ ਮੰਨ ਕੇ ਚੱਲੋ ਇਹ ਵੀ ਬਿਲਕੁਲ ਫ੍ਰੀ ਦੀ ਤਰ੍ਹਾਂ ਹੀ ਹੈ, ਕਿਉਂਕਿ 2500 ਦੇ ਵਿੱਚ ਤੁਹਾਨੂੰ ETT ਵਾਲਾ ਤੇ 3000 ਦੇ ਵਿੱਚ ਤੁਹਾਨੂੰ SST Punjabi ਦੇ ਵਾਲਾ ਜਿਹੜੇ ਕੋਰਸ ਨੇ ਉਹ ਪੇਪਰ 2 ਵਾਲਾ ਉਹ ਮਿਲ ਰਹੇ ਨੇ, ਠੀਕ ਹੈ, 1 ਤੇ 2, ਠੀਕ ਹੈ ਬਈ। ਇਸ ਤੋਂ ਇਲਾਵਾ ਆਪਣੇ ਸ਼ਾਰਟ ਦੇ ਵਿੱਚ ਵੀ ਬਣ ਚੁੱਕੇ ਨੇ। ਕੱਲੀ ਚਾਹੇ ਤੁਸੀਂ ਸਾਈਕੋ ਲੈਣਾ ਚਾਹੁੰਦੇ ਹੋ, ਚਾਹੇ ਤੁਸੀਂ ਕੱਲੀ SST ਲੈਣਾ ਚਾਹੁੰਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਉਸ ਚੀਜ਼ ਦਾ ਵੀ ਜਿਹੜਾ ਅਰੇਂਜਮੈਂਟ ਆ ਉਹ ਕਰ ਦਾਂਗੇ, ਠੀਕ ਹੈ ਬਈ। ਹਾਂ, ਸੋ ਜੇ ਇੱਕ ਵਾਰੀ ਮੈਨੂੰ ਐਂ ਦੱਸ ਦਿਓ ਬਈ ਥੰਬਸ ਅਪ ਕਰਕੇ ਤੁਸੀਂ ਕਿੰਨੇ ਜਾਣੇ ਜੁੜ ਚੁੱਕੇ ਹੋ, ਮੇਰੀ ਆਵਾਜ਼ ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ। ਉਮੀਦ ਹੈ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਤੁਹਾਡੀ ਕਲਾਸਾਂ ਨੇ ਜਿਹੜੀਆਂ ਵਧੀਆ ਚੱਲ ਰਹੀਆਂ ਹੋਣਗੀਆਂ। ਸੋ ਕਰੋ ਬਈ ਕਮੈਂਟ ਇੱਕ ਵਾਰੀ, ਆ ਜਾਓ ਬਈ।
ਮੰਨ ਕੇ ਚੱਲੋ ਜਿਹੜਾ ਅੱਜ ਮੰਡੇ ਹੈ ਨਾ, ਰੱਬ ਖੈਰ ਸੁੱਖ ਰੱਖੇ, ਅਸੀਂ ਇਹ ਸਲਾਹ ਕੀਤੀ ਹੋਈ ਹੈ ਵੀ ਅੱਜ ਤੋਂ ਤੁਹਾਡੀ ਜਿਹੜੀ ਕਲਾਸਾਂ ਦਾ ਬੀੜਾ ਵੀ ਉਹ ਦੁਬਾਰਾ ਇਸ ਤਰ੍ਹਾਂ ਚੱਕਿਆ ਜਾਵੇ ਵੀ ਜਿਹੜੀ ਤਿਆਰੀ ਹੈ ਹੁਣ ਤੁਹਾਡੀ ਬੈਸਟ ਤੋਂ ਬੈਸਟ ਤਰੀਕੇ ਨਾਲ ਕਰਵਾਈ ਜਾਵੇ, ਕੋਈ ਰੁਕਾਵਟ ਨਾ ਪਵੇ, ਕੋਈ ਖੇਦ ਨਾ ਹੋਵੇ, ਹਨਾ। ਵੀ ਜਿਵੇਂ ਸਾਡੇ ਅਸੀਂ ਵੀ ਥੋੜਾ ਸੁਸਤ ਚੱਲ ਰਹੇ ਸੀ ਮੰਨ ਕੇ ਚਲੋ ਥੋੜੇ ਦਿਨਾਂ ਦੇ ਪਿੱਛੇ, ਕਿਉਂਕਿ ਸਾਨੂੰ ਖੁਦ ਨੂੰ ਪਤਾ ਚੈਨਲ ਦੇ ਉੱਪਰ ਇੰਨੀ ਐਕਟੀਵਿਟੀ ਨਹੀਂ ਹੋ ਰਹੀ ਸੀਗੀ, ਠੀਕ ਹੈ। ਹੁਣ ਆਪਾਂ ਐਕਟੀਵਿਟੀ ਪੂਰੇ ਐਕਟਿਵ ਹੋ ਕੇ ਕੰਮ ਕਰਾਂਗੇ ਤੇ ਨਾਲ ਨਾਲ ਪੂਰੇ ਐਕਟਿਵ ਹੋ ਕੇ ਤੁਹਾਡੇ ਤੋਂ ਵੀ ਇਹ ਕੰਮ ਕਰਵਾਵਾਂਗੇ, ਠੀਕ ਹੈ ਬਈ। ਸੋ ਕਿੰਨੇ ਜਣੇ ਜੁੜ ਚੁੱਕੇ ਆ ਬਈ, ਮੈਨੂੰ ਇੱਕ ਵਾਰੀ ਇਹ ਦੱਸ ਦਿਓ ਤਾਂ ਕਿ ਆਪਾਂ ਅੱਗੇ ਕਲਾਸ ਨੂੰ ਜਾਰੀ ਰੱਖ ਸਕੀਏ। 6 ਜਣੇ ਆ ਚੁੱਕੇ ਨੇ ਨਾ ਵੀ, ਗੁਰਚਰਨ ਕੌਰ, ਰਮਨਦੀਪ, ਰੋਬਿਨ ਰਾਏ, ਨਮਿਤਾ ਗੁਪਤਾ, ਹਾਂ, ਨਵਜੋਤ ਕੌਰ, ਵੀਨਾ, ਪਰਮਿੰਦਰ ਬਰਾਰ, ਠੀਕ ਹੈ ਬਈ, ਸਿਮੀ। ਚਲੋ ਬਈ ਸਾਰਿਆਂ ਨੂੰ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ। ਕਰੀਏ ਬਈ ਕਲਾਸ। ਫਸਟ ਕੁਐਸਚਨ ਆ ਚੁੱਕਿਆ ਬਈ ਤੁਹਾਡੀ ਸਕਰੀਨ ਦੇ ਉੱਪਰ, ਠੀਕ ਹੈ ਬਈ। ਸੋ ਕਰੋ ਬਈ ਆਨਸਰ। ਕਹਿੰਦੇ ਅਗੇਤਰ ਕਿਹੜੇ ਸ਼ਬਦ ਹੁੰਦੇ ਹਨ? ਬਹੁਤ ਹੀ ਸੋਹਣਾ ਕੁਐਸਚਨ ਇਹ। ਅੱਧੋ ਇਸ ਤੋਂ ਪਹਿਲਾਂ ਕਹਿੰਦੇ ਆਪਣੀ ਅੱਜ ਨਾ 78 ਨੰਬਰ ਕਲਾਸ ਹੈ, ਠੀਕ ਹੈ, 78। ਇੱਕ ਵਾਰੀ ਆਪਾਂ ਕਲਰ ਚੇਂਜ ਕਰ ਲਈਏ ਨਾ, ਇਹਦੇ ਉੱਪਰ ਤਾਂ ਯੈਲੋ ਸੋਹਣਾ ਲੱਗੂਗਾ ਨਾ, ਜ਼ਿਆਦਾ ਕੁੜੀਆਂ ਨੂੰ ਹੀ ਪਤਾ ਹੁੰਦਾ ਨਾ, ਠੀਕ ਹੈ, ਕਲਰ ਦਾ। ਚਲੋ ਕਹਿੰਦੇ ਮੁੰਡੇ ਤਾਂ ਜਿਹੜੇ ਕਲਰ ਬਲਾਈਂਡ ਹੁੰਦੇ ਨੇ, ਪਤਾ ਤੁਹਾਨੂੰ ਮੁੰਡੇ ਕਲਰ ਬਲਾਈਂਡ ਹੁੰਦੇ ਨੇ ਤੇ ਕੁੜੀਆਂ ਨੂੰ ਰੰਗਾਂ ਦਾ ਜ਼ਿਆਦਾ ਪਤਾ ਹੁੰਦਾ, ਠੀਕ ਹੈ। ਹੁਣ ਅੱਧੇ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਹੋਣਾ ਵੀ ਇੱਥੇ ਕਿਹੜਾ ਰੰਗ ਹੈ ਇਹ ਬੁਆਏ ਨੂੰ, ਹਨਾ। ਇਹ ਬਲੂ ਆ ਭਾਈ, ਨੇਵੀ ਬਲੂ ਹੈ ਇਹ, ਠੀਕ ਹੈ। ਹਾਂ, ਅਗੇਤਰ ਕਹਿੰਦੇ ਕਿਹੜੇ ਸ਼ਬਦ ਹੁੰਦੇ ਨੇ? ਕਹਿੰਦੇ ਜੋ ਸ਼ਬਦ ਦੇ ਅੰਤ ਵਿੱਚ ਲੱਗ ਕੇ ਅਰਥ ਬਦਲ ਦਿੰਦੇ ਨੇ, ਜੋ ਸ਼ਬਦ ਦੇ ਸ਼ੁਰੂ ਵਿੱਚ ਲੱਗ ਕੇ ਅਰਥ ਬਦਲ ਦਿੰਦੇ ਨੇ, ਜੋ ਦੋ ਸ਼ਬਦਾਂ ਨੂੰ ਜੋੜਦੇ ਨੇ ਜਾਂ ਦੋ ਵਾਕਾਂ ਨੂੰ ਜੋੜਦੇ ਨੇ, ਸੌਰੀ ਸ਼ਬਦਾਂ ਨੂੰ ਜੋੜਦੇ ਨੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੂਗਾ। ਇਹ ਤੁਹਾਡੀ ਅਗੇਤਰ ਦੀ ਡੈਫੀਨੇਸ਼ਨ ਪੁੱਛੀ ਗਈ ਹੈ, ਜੇਕਰ ਆਪਾਂ ਮੇਨ ਅਰਥਾਂ ਦੇ ਵਿੱਚ ਗੱਲ ਕਰੀਏ, ਠੀਕ ਹੈ। ਤੇ ਇਹ ਚੀਜ਼ਾਂ ਮੈਂ ਤੁਹਾਨੂੰ ਘੱਟੋ ਘੱਟ 78 ਨੰਬਰ ਕਲਾਸ ਅੱਜ ਹੋ ਗਈ, ਇਸ ਤੋਂ ਪਹਿਲਾਂ 21 22 ਕਲਾਸਾਂ ਤੁਹਾਡੀ ਉਹ ਬਣ ਚੁੱਕੀਆਂ ਨੇ, 90 ਦੇ 100 ਦੇ ਵੱਬ ਹੋ ਚੁੱਕੀਆਂ। 100 ਦੇ ਵਿੱਚੋਂ 80 ਦੀ ਕਲਾਸਾਂ ਦੇ ਵਿੱਚ ਮੈਂ ਤੁਹਾਨੂੰ ਇਹ ਡੈਫੀਨੇਸ਼ਨਾਂ ਕਲੀਅਰ ਕਰਕੇ ਦੱਸੀਆਂ ਨੇ। ਕਰੋ ਬਈ ਆਨਸਰ। ਸੋ ਉਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ, ਤੁਸੀਂ ਬੀ ਕਰ ਰਹੇ ਹੋ। ਕਹਿੰਦੇ ਜਿਹੜੇ ਸ਼ਬਦ ਸ਼ੁਰੂ ਵਿੱਚ ਲੱਗ ਕੇ ਅਰਥ ਬਦਲ ਦਿੰਦੇ ਨੇ, ਠੀਕ ਹੈ ਬਈ। ਅਗੇਤਰ ਕਿਹੜੇ ਹੁੰਦੇ ਨੇ? ਜਿਹੜੇ ਕਿਸੇ ਸ਼ਬਦ ਦੇ ਅੱਗੇ ਲੱਗ ਕੇ ਉਹਦੇ ਸ਼ਬਦਾਂ ਦੇ ਵਿੱਚ ਵਾਧਾ ਕਰਦੇ ਨੇ ਤੇ ਉਹਦੇ ਅਰਥਾਂ ਨੂੰ ਬਦਲ ਦਿੰਦੇ ਨੇ। ਸੌਰੀ ਬਈ, ਠੀਕ ਹੈ, ਥੋੜਾ ਮੈਂ ਉੱਚਾ ਹੀ ਬੋਲ ਰਹੀ ਹਾਂ, ਠੀਕ ਹੈ ਬਈ। ਇਸ ਚੀਜ਼ ਨੂੰ ਯਾਦ ਰੱਖਣਾ ਵੀ ਸ਼ਬਦਾਂ ਦੇ ਵਿੱਚ ਵਾਧਾ ਵੀ ਕਰਦੇ ਨੇ ਤੇ ਉਹਦੇ ਅਰਥਾਂ ਦੇ ਵਿੱਚ ਬਦਲ ਵੀ ਪਾਉਂਦੇ ਨੇ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ ਕਹਿੰਦੇ ਮੂਲ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਮੂਲ ਧੁਨੀਆਂ ਕਹਿੰਦੇ ਉਹ ਧੁਨੀਆਂ ਜੋ ਦੂਜੀਆਂ ਧੁਨੀਆਂ ਦੀ ਸਹਾਇਤਾ ਨਾਲ ਬੋਲੀਆਂ ਜਾਂਦੀਆਂ ਨੇ, ਉਹ ਧੁਨੀਆਂ ਜੋ ਬਿਨਾਂ ਕਿਸੇ ਦੀ ਸਹਾਇਤਾ ਨਾਲ ਬੋਲੀਆਂ ਜਾਣ, ਉਹ ਧੁਨੀਆਂ ਜੋ ਸਵਰ ਅਤੇ ਵਿਅੰਜਨ ਦੇ ਸੁਮੇਲ ਹੁੰਦੀਆਂ ਨੇ, ਜਾਂ ਉਹ ਧੁਨੀਆਂ ਜੋ ਵਾਕ ਬਣਾਉਂਦੀਆਂ ਹਨ। ਕਰੋ ਬਈ ਆਨਸਰ।
ਮੂਲ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਕੁਐਸਚਨ ਨੰਬਰ 2 ਤੇ ਆ ਚੁੱਕੇ ਹਾਂ ਬਈ ਆਪਾਂ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਸਾਰੇ ਬੱਚੇ। ਵੈਰੀ ਗੁੱਡ ਬਈ। ਜਿੰਨੇ ਵੀ ਤੁਸੀਂ ਜੁੜ ਚੁੱਕੇ, ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਹੋਰ ਵੀ ਬੱਚੇ ਆਪਣੇ ਨਾਲ ਜੁੜ ਸਕਣ, ਠੀਕ ਹੈ? ਪਤਾ ਕੀ ਗੱਲ ਹੋ ਰਹੀ ਹੈ ਰਾਜੇ? ਇਹ ਜਿਹੜੀ WhatsApp ਦੀ ਪ੍ਰੋਬਲਮ ਹੈ ਨਾ, ਇਹਦੇ ਕਰਕੇ ਥੋੜਾ ਜਿਹਾ ਆਪਾਂ ਨੂੰ ਬੱਚੇ ਘੱਟ ਸ਼ੋਅ ਹੁੰਦੇ ਨੇ। ਪਤਾ ਕੀ ਗੱਲ ਹੈ? ਮੈਂ ਤੁਹਾਨੂੰ ਕੋਈ ਗੱਲ ਸਮਝਾਉਣਾ ਇੱਥੇ ਬਈ। ਪਹਿਲਾਂ ਕੀ ਹੁੰਦਾ ਸੀਗਾ ਵੀ WhatsApp ਦੇ ਰਾਹੀਂ ਜਦੋਂ ਆਪਾਂ ਕੋਈ ਲਿੰਕ ਭੇਜਦੇ ਸੀ ਬੱਚਿਆਂ ਨੂੰ, ਅਸੀਂ ਰਾਤ ਵੀ ਇਹ ਡਿਸਕਸ ਕੀਤੀ ਮੈਂ ਤੇ ਸਰ ਨੇ, ਆਪਣੇ ਇੱਕ ਗਰੁੱਪ ਦੇ ਵਿੱਚ 256 ਬੱਚੇ ਸੀਗੇ, 15 ਦੇ 15 ਬੱਚੇ ਸੀ, ਉਹ ਸੌਰੀ ਬਈ, 15 ਗਰੁੱਪ ਸੀ। 15 ਗਰੁੱਪਾਂ ਦੇ ਵਿੱਚੋਂ 256 ਬੱਚੇ ਸੀ ਹਰ ਇੱਕ ਗਰੁੱਪ ਦੇ ਵਿੱਚ, ਠੀਕ ਹੈ? ਹੁਣ ਤੁਸੀਂ ਹਿਸਾਬ ਲਾ ਲਓ, ਠੀਕ ਹੈ ਬਈ। ਸਕਰੀਨ ਕੀ ਲੱਗ ਰਹੀ ਹੈ? ਵੱਡੀ ਲੱਗ ਰਹੀ ਹੈ ਬਈ ਥੋੜੀ, ਠੀਕ ਹੈ ਬਈ। ਸੋ ਹੁਣ ਉਹ ਗੱਲ ਪਤਾ ਕੀ ਹੋ ਗਈ ਵੀ ਹੁਣ ਭਾਈ ਲਿੰਕ ਜਾਂਦੇ ਨਹੀਂ WhatsApp ਦੇ, ਤਾਂ ਕਰਕੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਲਾਸਾਂ ਦਾ ਪਤਾ ਨਹੀਂ ਲੱਗਦਾ। ਮੈਂ ਤਾਂ ਹੀ ਤੁਹਾਨੂੰ ਕਹਿ ਰਹੀ ਹਾਂ ਵੀ ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਕਰ ਲਓ, ਜਿਹੜੇ ਬੱਚੇ ਹੋ, ਚਾਹੇ ਨਵੇਂ ਹੋ ਚਾਹੇ ਪੁਰਾਣੇ ਹੋ। ਹੁਣ ਜਿਹੜੀ ਵੀ ਤੁਹਾਨੂੰ ਕੋਈ ਅਪਡੇਟ ਹੋਊਗੀ, ਕੋਈ ਸ਼ਾਰਟ ਹੋਊਗੀ, ਕੋਈ ਵੀ ਚੀਜ਼ ਹੋਊਗੀ ਜਿਹੜੀ ਆਪਾਂ ਚੈਨਲ ਦੇ ਉੱਪਰ ਨਿਊ ਅਪਡੇਟ ਕਰਾਂਗੇ, ਉਹ ਤੁਹਾਨੂੰ ਟੈਲੀਗ੍ਰਾਮ ਦੇ ਰਾਹੀਂ ਹੀ ਜਾਊਗੀ, ਠੀਕ ਹੈ ਬਈ। ਚਾਹੇ ਕੋਈ PDF ਹੈ, ਚਾਹੇ ਕੋਈ ਮਟੀਰੀਅਲ ਭੇਜਣਾ ਤੁਹਾਡੇ ਤੱਕ, ਹਰ ਇੱਕ ਚੀਜ਼ ਉਹ ਟੈਲੀਗ੍ਰਾਮ ਦੇ ਰਾਹੀਂ ਮਿਲੂਗੀ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਕਹਿੰਦੇ ਉਹ ਧੁਨੀਆਂ ਜੋ ਬਿਨਾਂ ਕਿਸੇ ਦੀ ਸਹਾਇਤਾ ਦੇ ਬੋਲੀਆਂ ਜਾਂਦੀਆਂ ਹਨ, ਜਿਵੇਂ ਸਵਰ। ਮੂਲ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਜਿਹੜੀ ਕਿਸੇ ਦੀ ਹੈਲਪ ਤੋਂ ਬਿਨਾਂ ਹੀ ਕੰਮ ਕਰਨ, ਬੋਲੀਆਂ ਜਾਣ, ਠੀਕ ਹੈ ਬਈ। ਜਿਵੇਂ ਸਵਰ ਊੜਾ, ਆੜਾ ਅਤੇ ਈੜੀ, ਤਿੰਨ ਸਵਰ ਨੇ ਆਪਣੇ, ਹੈ ਨਾ, ਸਵਰ ਵਾਹਕ। ਕਿਸੇ ਕੰਮ ਦੇ ਹੋਣ, ਵਾਪਰਨ ਜਾਂ ਕਰਨ ਦਾ ਬੋਧ ਕਰਾਉਣ ਵਾਲੇ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਕੁਐਸਚਨ ਨੰਬਰ 3 ਆ ਚੁੱਕਿਆ। ਕਹਿੰਦੇ ਕਿਸੇ ਕੰਮ ਦੇ ਹੋਣ, ਵਾਪਰਨ ਜਾਂ ਕਰਨ ਦਾ ਬੋਧ ਕਰਾਉਣ ਵਾਲੇ ਸ਼ਬਦਾਂ ਨੂੰ ਕੀ ਨਾਮ ਦਿੱਤਾ ਜਾਂਦਾ ਹੈ? ਨਾਮ, ਵਿਸ਼ੇਸ਼ਣ, ਕਿਰਿਆ ਅਤੇ ਪੜਨਾਮ। ਚਾਰ ਆਪਸ਼ਨ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਇੱਕ ਤਾਂ ਨਾਮ, ਵਿਸ਼ੇਸ਼ਣ, ਕਿਰਿਆ ਅਤੇ ਪੜਨਾਮ। ਕਰੋ ਬਈ ਆਨਸਰ। ਨਮਿਤਾ ਗੁਪਤਾ ਕਹਿੰਦੇ ਮੈਮ ਅੱਜ ਸਕਰੀਨ ਬਹੁਤ ਸੋਹਣੀ ਲੱਗ ਰਹੀ ਹੈ, ਹਨਾ? ਸੋਹਣੀ ਹੈ ਬਈ, ਕਲਰ ਬਹੁਤ ਸੋਹਣਾ ਹਨਾ। ਚਲੋ ਧੰਨਵਾਦ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। 3 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ। ਮੋਸਟਲੀ ਕੋਈ ਸੀ ਕਰ ਰਿਹਾ, ਕੋਈ ਬੀ ਕਰ ਰਿਹਾ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਕਿਰਿਆ, ਸੀ। ਕਿਉਂਕਿ ਜਦੋਂ ਕਿਸੇ ਕੰਮ ਦੇ ਹੋਣ ਦਾ, ਮੰਨ ਕੇ ਚਲੋ ਹੁਣ ਆਪਾਂ ਕਲਾਸ ਲਾਈਏ, ਕਿੰਨੇ ਵਜੇ ਲਾਈਏ ਆਪਾਂ? 2:30 ਵਜੇ, ਠੀਕ ਹੈ। ਹੋਣ ਦਾ ਪਤਾ ਲੱਗ ਗਿਆ ਆਪਾਂ ਨੂੰ ਵੀ 2:30 ਵਜੇ। ਕਿਰਿਆ ਵਾਪਰਨ ਦਾ, ਕਿਰਿਆ ਕੀ ਵਾਪਰ ਰਹੀ ਹੈ? ਕਲਾਸ ਲਾ ਰਹੇ ਹਾਂ ਆਪਾਂ, ਠੀਕ ਹੈ। ਵੀ ਭਾਈ 2:30 ਵਜੇ ਪੰਜਾਬੀ ਦੀ ਕਲਾਸ ਲੱਗਦੀ ਹੈ, ਇਹ ਕੀ ਹੈ? ਇੱਕ ਕਿਰਿਆ ਹੈ, ਠੀਕ ਹੈ। ਟਾਈਮ ਹੀ ਦੱਸ ਰਿਹਾ ਉਹ, ਟਾਈਮ ਪੀਰੀਅਡ ਹੀ ਦੱਸ ਰਿਹਾ ਆਪਾਂ ਨੂੰ, ਠੀਕ ਹੈ ਵੀ ਉਹ ਚੀਜ਼ ਹੋ ਗਈ। ਉਸ ਤੋਂ ਬਾਅਦ ਦੇਖੋ, ਰੋਟੀ ਖਾ ਕੇ ਉਹ ਸੌਂ ਗਿਆ, ਇਸ ਵਾਕ ਵਿੱਚ ਖਾ ਕੇ ਕਿਸ ਕਿਸਮ ਦੀ ਕਿਰਿਆ ਹੈ? ਚਾਰ ਆਪਸ਼ਨ ਨੇ ਬਈ। ਕਹਿੰਦੇ ਰੋਟੀ ਖਾ ਕੇ ਉਹ ਸੌਂ ਗਿਆ, ਇਹ ਵਾਕ ਦੇ ਵਿੱਚ ਜਿਹੜਾ ਖਾ ਕੇ ਸ਼ਬਦ ਆ ਉਹ ਕਿਹੜੀ ਕਿਸਮ ਦੀ ਕਿਰਿਆ? ਮੁੱਖ ਕਿਰਿਆ, ਸਹਾਇਕ ਕਿਰਿਆ, ਪੂਰਵ ਕਿਰਿਆ ਜਾਂ ਦੂਰੀ ਕਿਰਿਆ? 4 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ ਬਈ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਰੋਟੀ ਖਾ ਕੇ ਕਹਿੰਦੇ ਉਹ ਸੌਂ ਗਿਆ, ਇਹ ਵਾਕ ਦੇ ਵਿੱਚ ਜਿਹੜਾ ਖਾ ਕੇ ਸ਼ਬਦ ਹੈ ਇਹ ਕਿਹੜੀ ਕਿਸਮ ਦੀ ਕਿਰਿਆ ਨੂੰ ਦਰਸਾਉਂਦਾ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ।
ਹਾਂ, ਕਰੋ ਬਈ ਆਨਸਰ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਕਲਾਸ ਦੇ ਵਿੱਚ ਐਕਟਿਵ ਹੋ ਕੇ ਰਹਿਣਾ, ਠੀਕ ਹੈ, ਸੁਸਤ ਨਹੀਂ ਹੋਣਾ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਪੂਰਵ ਕਿਰਿਆ। ਉਸ ਤੋਂ ਬਾਅਦ ਦੇਖੋ, ਕਹਿੰਦੇ ਵਿਆਕਰਨ ਦੇ ਮੁੱਖ ਭਾਗ ਕਿਹੜੇ ਹਨ? ਵਿਆਕਰਨ ਦੇ ਮੁੱਖ ਭਾਗ ਕਿਹੜੇ ਨੇ? ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਵਿਆਕਰਨ ਦੇ ਮੋਸਟਲੀ ਚਾਰ ਭਾਗ ਹੁੰਦੇ ਨੇ, ਠੀਕ ਹੈ ਬਈ, ਚਾਰ ਭਾਗ ਵਿਆਕਰਨ ਦੇ ਚਾਰ ਭਾਗ ਨੇ। ਉਹ ਚਾਰੇ ਭਾਗਾਂ ਬਾਰੇ ਤੁਸੀਂ ਦੱਸਣਾ ਤੇ ਤੁਸੀਂ ਤਰਤੀਬ ਦੇ ਅਨੁਸਾਰ ਦੱਸਣਾ ਵੀ ਪਹਿਲਾਂ ਕਿਹੜਾ ਆਊ, ਫਿਰ ਕਿਹੜਾ ਆਊ, ਫਿਰ ਕਿਹੜਾ ਆਊ ਤੇ ਉਸ ਤੋਂ ਬਾਅਦ ਕਿਹੜਾ ਆਊਗਾ, ਠੀਕ ਹੈ। ਇਹ ਪੇਪਰ ਦੇ ਵਿੱਚ ਬਹੁਤ ਵਾਰ ਕੁਐਸਚਨ ਬਣ ਚੁੱਕਿਆ, ਕਿਉਂਕਿ ਆਪਾਂ ਨੂੰ ਚਾਰੇ ਕਿਸਮਾਂ ਬਾਰੇ ਪਤਾ ਹੁੰਦਾ, ਪਰ ਆਪਾਂ ਨੂੰ ਤਰਤੀਬ ਦੇ ਬਾਰੇ ਨਹੀਂ ਪਤਾ ਹੁੰਦਾ ਵੀ ਪਹਿਲਾਂ ਕਿਹੜੀ ਆਊ, ਫਿਰ ਕਿਹੜੀ ਆਊ, ਫਿਰ ਕਿਹੜੀ ਆਊ, ਠੀਕ ਹੈ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸਭ ਤੋਂ ਪਹਿਲਾਂ ਆਊ ਬਈ ਤੁਹਾਡੀ ਧੁਨੀ ਬੋਧ, ਫਿਰ ਸ਼ਬਦ ਬੋਧ, ਫਿਰ ਅਰਥ ਬੋਧ ਤੇ ਫਿਰ ਵਾਕ ਬੋਧ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼ੇਰ ਜੰਗਲ ਦੇ ਵਿੱਚ ਰਹਿੰਦਾ ਹੈ। ਇਸ ਵਾਕ ਦੇ ਵਿੱਚ ਜਿਹੜਾ ਵਿੱਚ ਸ਼ਬਦ ਆ ਉਹ ਵਿਆਕਰਨ ਅਨੁਸਾਰ ਕੀ ਹੈ? ਠੀਕ ਹੈ, ਕਹਿੰਦੇ ਸ਼ੇਰ ਜੰਗਲ ਵਿੱਚ ਰਹਿੰਦਾ ਹੈ, ਯੋਜਕ ਹੈ, ਸੰਬੰਧਕ ਹੈ, ਵਿਸਮਿਕ ਹੈ ਜਾਂ ਕਿਰਿਆ ਵਿਸ਼ੇਸ਼ਣ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। 6 ਨੰਬਰ ਕੁਐਸਚਨ ਤੇ ਪਹੁੰਚ ਚੁੱਕਿਆ ਬਈ, 6 ਨੰਬਰ ਦਾ ਆਨਸਰ ਕਰਦੇ ਜਾਓ ਬਈ ਸਾਰੇ ਬੱਚੇ। ਵੈਰੀ ਗੁੱਡ ਬਈ, ਕੀ ਆਨਸਰ ਬਣੇਗਾ? ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ, ਕਲਾਸ ਨੂੰ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਬਈ। ਡੇਲੀ ਨਵੇਂ ਤੋਂ ਨਵੇਂ ਬੱਚੇ ਜੋੜਿਆ ਕਰੋ। ਪਤਾ ਮੈਂ ਤੁਹਾਨੂੰ ਬਾਰ-ਬਾਰ ਉਹੀ ਗੱਲ ਕਹਿ ਰਹੀ ਹਾਂ ਵੀ WhatsApp ਦੀ ਪ੍ਰੋਬਲਮ ਕਰਕੇ ਬੱਚੇ ਥੋੜੇ ਘੱਟ ਸ਼ੋਅ ਹੁੰਦੇ ਨੇ। ਜੇਕਰ ਤੁਹਾਡੇ ਲਈ ਵੀ ਕੋਈ ਗਰੁੱਪ ਚੱਲਦਾ ਹੈ, ਤੁਹਾਡੇ ਕੋਈ ਦੋਸਤ ਮਿੱਤਰ ਜਿਹੜੇ PSTET ਦੀ ਤਿਆਰੀ ਕਰ ਰਹੇ ਨੇ, ਹੁਣ ਤਾਂ ਦੇਖੋ ਹਰ ਇੱਕ ਨੂੰ ਤਿਆਰੀ ਕਰਨੀ ਜ਼ਰੂਰੀ ਹੈ ਨਾ, ਚਾਹੇ ਕੋਈ ਭਾਈ ਸਰਕਾਰੀ ਹੈ ਜਿਹਨਾਂ ਦੇ ਨਹੀਂ ਕਲੀਅਰ ਸੀਗਾ, ਠੀਕ ਹੈ। ਸੋ ਤੁਸੀਂ ਇਹ ਕਲਾਸ ਕਿਸੇ ਨੂੰ ਵੀ ਭੇਜ ਸਕਦੇ ਹੋ, ਠੀਕ ਹੈ, ਜਿਹੜੀਆਂ ਆਪਣੀ ਕਲਾਸਾਂ ਨੇਗੀਆਂ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੰਬੰਧਕ ਬੀ, ਠੀਕ ਹੈ। ਜਿਹੜਾ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ, ਦੋ ਸ਼ਬਦਾਂ ਨੂੰ, ਉਹਨੂੰ ਕੀ ਬੋਲਦੇ ਨੇ? ਸੰਬੰਧਕ ਬੋਲਦੇ ਨੇ, ਠੀਕ ਹੈ ਬਈ। ਹਾਂ, ਹੁਣ ਜੇਕਰ ਇੱਥੇ ਸਿੱਧਾ ਲਿਖਿਆ ਹੁੰਦਾ ਵੀ ਸ਼ੇਰ ਜੰਗਲ ਰਹਿੰਦਾ ਹੈ, ਇਹ ਕੋਈ ਗੱਲ ਬਣਦੀ ਨਾ, ਵੀ ਸ਼ੇਰ ਜੰਗਲ ਦੇ ਵਿੱਚ ਰਹਿੰਦਾ ਭਾਈ, ਠੀਕ ਹੈ, ਜੰਗਲ ਦਾ ਰਾਜਾ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਪਿਛੇਤਰ ਕਿਹੜੇ ਸ਼ਬਦ ਹੁੰਦੇ ਹਨ? ਜੋ ਸ਼ਬਦ ਦੇ ਸ਼ੁਰੂ ਵਿੱਚ ਲੱਗ ਕੇ ਅਰਥ ਬਦਲਦੇ ਹਨ, ਜੋ ਸ਼ਬਦ ਦੇ ਅੰਤ ਵਿੱਚ ਲੱਗ ਕੇ ਅਰਥ ਬਦਲਦੇ ਹਨ, ਜੋ ਦੋ ਸ਼ਬਦਾਂ ਨੂੰ ਜੋੜਦੇ ਨੇ ਜਾਂ ਦੋ ਵਾਕਾਂ ਨੂੰ ਜੋੜਦੇ ਨੇ। ਪਿਛੇਤਰ ਕਿਹੜੇ ਸ਼ਬਦ ਹੁੰਦੇ ਹਨ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸਿਰਫ 6 ਜਣੇ ਸ਼ੋਅ ਹੋ ਰਹੇ ਨੇ, ਹਨਾ, ਬਾਕੀ ਕਿੱਧਰ ਚਲੇ ਜਾਂਦੇ ਹੋ ਬਈ? ਬਾਕੀ ਕਿੱਧਰ ਵਗ ਜਾਂਦੇ ਨੇ? ਕਲਾਸਾਂ ਕਿਉਂ ਨਹੀਂ ਅਟੈਂਡ ਕਰਦੇ ਬਈ ਤੁਸੀਂ? ਵੱਧ ਤੋਂ ਵੱਧ ਸਟੂਡੈਂਟ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ ਰਾਜੀ, ਠੀਕ ਹੈ। ਕਰੋ ਬਈ ਆਨਸਰ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਸੋ ਰਾਈਟ ਆਨਸਰ ਬਣੇਗਾ ਬਈ ਤੁਹਾਡਾ, ਕਹਿੰਦੇ ਜੋ ਸ਼ਬਦ ਦੇ ਅੰਤ ਵਿੱਚ ਲੱਗ ਕੇ ਅਰਥ ਬਦਲਦੇ ਹਨ। ਠੀਕ ਹੈ, ਜਿਹੜੇ ਸ਼ਬਦ ਦੇ ਅੰਤ ਵਿੱਚ ਲੱਗ ਕੇ ਉਹਦੇ ਅਰਥ ਬਦਲਦੇ, ਉਹਨਾਂ ਨੂੰ ਕੀ ਬੋਲਦੇ ਨੇ ਭਾਈ? ਪਿਛੇਤਰ। ਠੀਕ ਹੈ, ਉਹੀ ਹੋ ਗਿਆ ਜੇ ਮੈਂ ਤੁਹਾਨੂੰ ਅਗੇਤਰ ਦੀ ਐਗਜ਼ਾਮਪਲ ਦਿੱਤੀ ਸੀ, ਇਹ ਪਿਛੇਤਰ ਹੋ ਗਏ ਬਈ। ਠੀਕ ਹੈ, ਉਸ ਤੋਂ ਬਾਅਦ ਦੇਖੋ, ਕਹਿੰਦੇ ਮਹਾਂਪੁਰਖੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਮਹਾਂਪੁਰਖੀ ਜਿਨ੍ਹਾਂ ਨੂੰ ਬੋਲਣ ਲੱਗਿਆ ਘੱਟ ਸਾਹ ਬਾਹਰ ਨਿਕਲੇ, ਜਿਨ੍ਹਾਂ ਨੂੰ ਬੋਲਣ ਲੱਗਿਆ ਵਧੇਰੇ ਸਾਹ ਬਾਹਰ ਨਿਕਲੇ, ਜੋ ਨੱਕ ਰਾਹੀਂ ਬੋਲੀਆਂ ਜਾਂਦੀਆਂ ਹਨ, ਜੋ ਸਿਰਫ ਮੂੰਹ ਰਾਹੀਂ ਬੋਲੀਆਂ ਜਾਂਦੀਆਂ ਹਨ। ਮਹਾਂਪੁਰਖੀ ਧੁਨੀਆਂ ਕਿਹੜੀਆਂ ਹੁੰਦੀਆਂ ਹਨ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਵੈਰੀ ਗੁੱਡ ਬਈ, ਸਾਰੇ ਬੱਚੇ ਆਨਸਰ ਕਰਿਆ ਕਰੋ ਜਿੰਨੇ ਵੀ ਤੁਸੀਂ ਕਲਾਸ ਨੂੰ ਦੇਖ ਰਹੇ ਹੋ। ਠੀਕ ਹੈ, ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਇਹਦਾ ਰਾਈਟ ਆਨਸਰ ਬਣੇਗਾ ਵੀ ਤੁਹਾਡਾ, ਜਿਨ੍ਹਾਂ ਨੂੰ ਕਹਿੰਦੇ ਬੋਲਣ ਲੱਗਿਆ ਵਧੇਰੇ ਸਾਹ ਬਾਹਰ ਨਿਕਲੇ। ਠੀਕ ਹੈ, ਉਹ ਕਿਹੜੀਆਂ ਹੁੰਦੀਆਂ ਤੁਹਾਡੀਆਂ? ਮਹਾਂਪੁਰਖੀ ਧੁਨੀਆਂ ਹੁੰਦੀਆਂ ਨੇ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੈਂ ਆਪ ਹੀ ਇਹ ਕੰਮ ਕੀਤਾ, ਇਸ ਵਾਕ ਦੇ ਵਿੱਚ ਜਿਹੜਾ ਆਪ ਸ਼ਬਦ ਆ ਉਹ ਕਿਹੜਾ ਪੜਨਾਮ ਹੈ? ਪੁਰਖਵਾਚਕ ਪੜਨਾਮ ਹੈ, ਨਿਜਵਾਚਕ ਹੈ, ਨਿਸ਼ਚੈਵਾਚਕ ਹੈ ਜਾਂ ਪ੍ਰਸ਼ਨਵਾਚਕ ਹੈ? ਕਹਿੰਦੇ ਮੈਂ ਆਪ ਹੀ ਇਹ ਕੰਮ ਕੀਤਾ, ਇਹ ਵਾਕ ਦੇ ਵਿੱਚ ਜਿਹੜਾ ਆਪ ਸ਼ਬਦ ਆ ਉਹ ਕਿਹੜਾ ਪੜਨਾਮ ਹੈ? ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਨਿਜਵਾਚਕ। ਠੀਕ ਹੈ, ਕਿਉਂਕਿ ਆਪ ਆ ਗਏ ਇੱਥੇ ਜਿੱਥੇ ਖੁਦ ਦੀ ਗੱਲ ਹੋ ਰਹੀ ਹੈ। ਕਹਿੰਦੇ ਮੈਂ ਆਪ, ਮੈਂ ਖੁਦ ਇਹ ਕੰਮ ਕੀਤਾ, ਇਹ ਵਾਕ ਦੇ ਵਿੱਚ ਜਿਹੜਾ ਆਪ ਹੈ, ਜਿਹੜੀ ਖੁਦ ਦੀ ਐਗਜ਼ਾਮਪਲ ਦੇ ਰਿਹਾ ਹੈ ਨਾ, ਉੱਥੇ ਕਿਹੜਾ ਹੋਊਗਾ ਬਈ? ਨਿੱਜ ਹੋਊਗਾ, ਨਿੱਜਵਾਚਕ ਪੜਨਾਮ। ਠੀਕ ਹੈ, ਨੈਕਸਟ ਦੇਖੋ, ਕਹਿੰਦੇ ਧੁਨੀ ਬੋਧ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ ਹੈ? ਧੁਨੀ ਬੋਧ ਦੇ ਵਿੱਚ ਕਿਸ ਚੀਜ਼ ਦਾ ਅਧਿਐਨ ਕੀਤਾ ਜਾਂਦਾ ਹੈ? ਸ਼ਬਦਾਂ ਦੇ ਅਰਥਾਂ ਦਾ, ਧੁਨੀਆਂ ਦੇ ਉਚਾਰਨ ਦਾ ਤੇ ਵਰਗੀਕਰਨ ਦਾ, ਵਾਕਾਂ ਦੀ ਬਣਤਰ ਦਾ ਜਾਂ ਲਿੰਗ ਅਤੇ ਵਚਨ ਦਾ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਨਮਿਤਾ ਗੁਪਤਾ ਕਹਿੰਦੇ ma'am good afternoon and how are you? I am fine ਰਾਜੇ, ਮੈਂ ਸਹੀ ਹਾਂ, ਬਿਲਕੁਲ ਠੀਕ ਆ। ਠੀਕ ਆ, ਪਰਮਾਤਮਾ ਕਰੇ ਤੁਸੀਂ ਵੀ ਸਾਰੇ ਵਧੀਆ ਹੋ। ਠੀਕ ਹੈ ਵੀ, ਰਾਈਟ ਆਨਸਰ ਬਣੂਗਾ ਵੀ ਧੁਨੀਆਂ ਦੇ ਉਚਾਰਨ ਅਤੇ ਵਰਗੀਕਰਨ ਦਾ। ਠੀਕ ਹੈ, ਉਸ ਤੋਂ ਬਾਅਦ ਦੇਖੋ, ਕਹਿੰਦੇ ਅੰਤਰੀਵੀ ਕਿਰਿਆ ਕਿਹੜੀ ਹੁੰਦੀ ਹੈ? ਅੰਤਰੀਵੀ ਕਿਰਿਆ ਕਿਹੜੀ ਹੁੰਦੀ ਹੈ? ਉਹ ਕਿਰਿਆ ਜੋ ਕਿਸੇ ਬਾਹਰੀ ਕਰਮ ਉੱਤੇ ਨਿਰਭਰ ਕਰੇ, ਉਹ ਕਿਰਿਆ ਜੋ ਕਰਤਾ ਦੇ ਅੰਦਰੂਨੀ ਭਾਵਾਂ ਜਾਂ ਸਥਿਤੀ ਨੂੰ ਦਰਸਾਵੇ, ਜਾਂ ਉਹ ਕਿਰਿਆ ਜੋ ਦੋ ਵਾਕਾਂ ਨੂੰ ਜੋੜੇ, ਜਾਂ ਉਹ ਕਿਰਿਆ ਜੋ ਭਵਿੱਖ ਵਿੱਚ ਹੋਵੇ। ਕਰੋ ਬਈ ਆਨਸਰ, ਅੰਤਰੀਵੀ ਕਿਰਿਆ ਕਿਹੜੀ ਹੁੰਦੀ ਹੈ?
ਕਰੋ ਬਈ ਆਨਸਰ। 11 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੋ ਰਾਈਟ ਆਨਸਰ ਹੋਊਗਾ ਤੁਹਾਡਾ, ਕਹਿੰਦੇ ਉਹ ਕਿਰਿਆ ਜੋ ਕਰਤਾ ਦੇ ਅੰਦਰੂਨੀ ਭਾਵਾਂ ਜਾਂ ਸਥਿਤੀ ਨੂੰ ਦਰਸਾਵੇ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਕਹਿੰਦੇ ਚੋਰ ਫੜੇ ਗਏ, ਇਸ ਵਾਕ ਦੇ ਵਿੱਚ ਕਿਹੜਾ ਵਾਚ ਹੈ? ਵਾਚ, ਠੀਕ ਹੈ, ਕਰਤਰੀ ਵਾਚ ਆਊਗਾ, ਕਰਮਣੀ ਵਾਚ ਆਊਗਾ, ਭਾਵ ਵਾਚ ਆਊਗਾ ਜਾਂ ਕੋਈ ਨਹੀਂ ਆਊਗਾ? ਚੋਰ ਫੜਿਆ ਗਿਆ, ਇਹ ਵਾਕ ਦੇ ਵਿੱਚ ਕਿਹੜਾ ਵਾਚ ਕੰਮ ਕਰ ਰਿਹਾ ਹੈ? ਕਰੋ ਬਈ ਆਨਸਰ। 12 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। 12 ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਨਮਿਤਾ ਗੁਪਤਾ ਦਾ ਬਈ ਸਕਰੀਨ ਹੀ ਪਸੰਦ ਆ ਰਹੀ ਹੈ, ਹਨਾ ਭੈਣੇ? ਇਹਦੇ ਨਾਲ ਦਾ ਸੂਟ ਲੈ ਲੈ, ਹਨਾ, ਸੂਟ ਲੈ ਲੈ ਇਹਦੇ ਨਾਲ ਦਾ, ਇੰਨਾ ਸੋਹਣਾ ਲੱਗਦਾ ਤੁਹਾਨੂੰ ਰੰਗ। ਠੀਕ ਹੈ, ਮੈਨੂੰ ਵੀ ਸੋਹਣਾ ਲੱਗਦਾ ਇਹ ਰੰਗ। ਠੀਕ ਹੈ ਬਈ, ਬਹੁਤ ਸੋਹਣਾ ਕਲਰ ਹੈ। ਸੋ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਕਹਿੰਦੇ ਕਰਮਣੀ ਵਾਚ, ਕਿਉਂਕਿ ਕਰਮ ਪ੍ਰਧਾਨ ਹੈ ਅਤੇ ਕਰਤਾ ਗੈਰ ਹਾਜ਼ਰ ਜਾਂ ਹੈ ਜਾਂ ਅਪ੍ਰਧਾਨ ਹੈ। ਠੀਕ ਹੈ ਬਈ। ਇਹੀ ਹੁੰਦਾ ਮੇਨ ਆਪਣਾ ਕੁੜੀਆਂ ਦਾ। ਠੀਕ ਹੈ, ਮੈਂ ਵੀ ਗਈ ਸੀ ਭਾਈ, ਮੈਂ ਵੀ ਮੰਗਿਆ ਸੀ ਭਾਈ ਤੋਂ ਜਾ ਕੇ, ਭਾਈ ਮੈਨੂੰ ਨੇਵੀ ਬਲੂ ਦਿਖਾ ਦੇ, ਪਰ ਨੇਵੀ ਬਲੂ ਮਿਲਿਆ ਨਹੀਂ, ਹਨਾ। ਚਲੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਭਾਵਵਾਚਕ ਨਾਮ ਦੀ ਉਦਾਹਰਨ ਹੈ? ਉਹ ਕਿਹੜਾ ਸ਼ਬਦ ਹੈ ਜਿਹੜਾ ਭਾਵਵਾਚਕ ਨਾਮ ਦੀ ਉਦਾਹਰਨ ਹੈ? ਕੁਰਸੀ, ਪਹਾੜ, ਖੁਸ਼ੀ, ਰਾਮ। ਭਾਵਵਾਚਕ, ਜਿੱਥੇ ਆਪਣੇ ਭਾਵ ਹੋਣ, ਫੀਲਿੰਗਾਂ ਹੋਣ, ਠੀਕ ਹੈ, ਜਿੱਥੇ ਆਪਣੀ ਕੋਈ ਫੀਲਿੰਗ ਹੋਵੇ। ਸੋ ਰਾਈਟ ਆਨਸਰ ਬਣੂਗਾ ਵੀ ਇਹਦਾ ਤੁਹਾਡਾ ਖੁਸ਼ੀ। ਠੀਕ ਹੈ, ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਹੜਾ ਸ਼ਬਦ ਭਾਵਵਾਚਕ ਨਾਮ ਦੀ ਉਦਾਹਰਨ ਹੈ, ਤਾਂ ਉਹ ਕੀ ਬਣੂਗਾ? ਖੁਸ਼ੀ, ਕਿਉਂਕਿ ਖੁਸ਼ੀ ਇੱਕ ਆਪਣੀ ਭਾਵਨਾ ਹੋ ਗਈ, ਹਨਾ, ਆਪਣੀ ਫੀਲਿੰਗ ਹੋ ਗਈ। ਹਾਂ, ਵੈਰੀ ਗੁੱਡ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਤੇਜ਼ ਦੌੜਦਾ ਹੈ, ਇਸ ਵਾਕ ਦੇ ਵਿੱਚ ਤੇਜ਼ ਸ਼ਬਦ ਵਿਆਕਰਨ ਅਨੁਸਾਰ ਕੀ ਹੈ? ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ ਜਾਂ ਵਿਸ਼ੇਸ਼ਣ? ਉਹ ਤੇਜ਼ ਦੌੜਦਾ ਹੈ, ਵਾਕ ਦੇ ਵਿੱਚ ਜਿਹੜਾ ਤੇਜ਼ ਸ਼ਬਦ ਹੈ ਵਿਆਕਰਨ ਦੇ ਅਨੁਸਾਰ ਕੀ ਬਣਦਾ ਹੈ? ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ। ਹਾਂ, ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਇਹਦਾ ਕਿਰਿਆ ਵਿਸ਼ੇਸ਼ਣ। ਠੀਕ ਹੈ ਬਈ, ਹਾਂ, ਕਿਰਿਆ ਵਿਸ਼ੇਸ਼ਣ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਦੇ ਵਿੱਚ ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਜੇਕਰ ਆਪਾਂ ਗੱਲ ਕਰੀਏ ਪੜਨਾਮ, ਇੱਕ ਤਾਂ ਹੁੰਦਾ ਭਾਈ ਤੁਹਾਡਾ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਕਾਰਕ, ਹਨਾ, ਇਹ ਬਹੁਤ ਸਾਰੀ ਚੀਜ਼ਾਂ ਨੇ, ਲਿੰਗ ਹੋ ਗਿਆ, ਵਚਨ ਹੋ ਗਿਆ, ਵਾਚ ਹੋ ਗਿਆ, ਹਨਾ। ਸੋ ਇਹਨਾਂ ਚੀਜ਼ਾਂ ਨੂੰ ਵਿਸਮਿਕ ਹੋ ਗਿਆ। ਜਿਹੜੇ ਬੱਚਿਆਂ ਨੂੰ ਇਹ ਲੱਗਦਾ ਨਾ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਸੌਖੀਆਂ ਨੇ, ਠੀਕ ਹੈ, ਵੀ ਇਹ ਤਾਂ ਆਪਾਂ ਨੂੰ ਬਸ ਪਤਾ ਹੀ ਲੱਗ ਗਿਆ ਭਾਈ ਨਾਮ 5 ਦਾ ਹੁੰਦਾ, ਪੜਨਾਮ ਇੰਨੇ ਦਾ ਹੁੰਦਾ, ਕਿਰਿਆ ਇੰਨੇ ਦੀ ਹੁੰਦੀ ਹੈ ਨਾ। ਮੂਲ ਤੋਂ ਜੇਕਰ ਆਪਾਂ ਗੱਲ ਕਰੀਏ ਮੂਲ ਰੂਪ ਦੇ ਵਿੱਚ ਜਿਹੜੀ ਕਿਰਿਆ ਹੁੰਦੀ ਹੈ ਉਹ 5 ਪ੍ਰਕਾਰ ਦੀ ਹੁੰਦੀ ਹੈ।
ਠੀਕ ਹੈ, 5। ਪਰ ਆਪਣੇ ਕਿੰਨੀ ਵਰਤੀ ਜਾਂਦੀ ਹੈ? ਆਪਾਂ ਸਿਰਫ 2, ਮੁੱਖ ਤੌਰ ਤੇ 2 ਤਰ੍ਹਾਂ ਦੀ ਵਰਤੀ ਜਾਂਦੀ ਹੈ। ਪਰ ਜੇਕਰ ਆਪਾਂ ਗੱਲ ਕਰੀਏ ਮੂਲ ਰੂਪ ਦੇ ਵਿੱਚ, ਉਹ ਹੁੰਦੀ ਹੈ 5 ਪ੍ਰਕਾਰ ਦੀ। ਠੀਕ ਹੈ ਬਈ। ਸੋ ਇਹ ਚੀਜ਼ਾਂ ਨੂੰ ਥੋੜਾ ਡੀਪਲੀ ਪਤਾ ਹੋਣਾ ਚਾਹੀਦਾ ਤੁਹਾਨੂੰ, ਕਿਉਂਕਿ ਜਦੋਂ ਆਪਾਂ ਉੱਪਰੋਂ ਉੱਪਰੋਂ ਫੜ ਕੇ ਵਗ ਜਾਂਦੇ ਪੇਪਰ ਦੇ ਵਿੱਚ, ਉਹ ਚੀਜ਼ਾਂ ਕੰਮ ਨਹੀਂ ਆਉਂਦੀਆਂ। ਤੇ ਇਹਨਾਂ ਚੀਜ਼ਾਂ ਨੂੰ ਇਹ ਵੀ ਨਾ ਮੰਨ ਕੇ ਚੱਲਿਆ ਕਰੋ ਵੀ ਜ਼ਿਆਦਾ ਹੀ ਸੌਖਾ ਸਾਨੂੰ ਤਾਂ ਆਉਂਦਾ। ਠੀਕ ਹੈ, ਹਰ ਇੱਕ ਚੀਜ਼ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਸੌਖੀ ਚੀਜ਼ ਹੁੰਦੀ ਹੈ ਜ਼ਿਆਦਾਤਰ ਆਪਾਂ ਨੂੰ ਉਹੀ ਮਾਰ ਪਵਾਉਂਦੀ ਹੈ। ਠੀਕ ਹੈ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ 6 ਪ੍ਰਕਾਰ ਦਾ। ਠੀਕ ਹੈ, ਪੜਨਾਮ ਦੀ ਕਿੰਨੀਆਂ ਕਿਸਮਾਂ ਹੁੰਦੀਆਂ ਨੇ? 6 ਹੁੰਦੀਆਂ, ਤੇ ਨਾਮ ਦੀਆਂ ਕਿੰਨੀਆਂ ਹੁੰਦੀਆਂ ਨੇ? 5 ਹੁੰਦੀਆਂ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੋਹਨ ਸਕੂਲ ਗਿਆ, ਇਸ ਵਾਕ ਦੇ ਵਿੱਚ ਕਹਿੰਦੇ ਕਿਹੜੀ ਕਿਸਮ ਦੀ ਕਿਰਿਆ ਵਰਤੀ ਗਈ ਹੈ? ਮੋਹਨ, ਇਹ ਪਹਿਲਾਂ ਹੁੰਦੇ ਸੀ ਭਾਈ ਮੋਹਨ, ਸੋਹਨ, ਰਾਮ, ਸ਼ਾਮ, ਹਨਾ, ਗੀਤਾ, ਸੀਤਾ, ਮੀਤਾ, ਹਨਾ, ਇਹ ਪਹਿਲਾਂ ਹੁੰਦੇ ਸੀ, ਸੋਹਣ ਸੂਹਣ ਹੋਰੀ। ਅੱਜ ਕੱਲ੍ਹ ਤਾਂ ਲੇਟੈਸਟ ਨਾਮ ਆ ਗਏ, ਹਨਾ। ਹੁਣ ਇੱਥੇ ਇੱਕ ਹੋਰ ਚੀਜ਼ ਆ ਮੈਂ ਤੁਹਾਨੂੰ ਦੱਸਾਂ, ਇੱਕ ਉਹ ਨਹੀਂ ਹੁੰਦਾ, ਕੀ ਕਹਿੰਦੇ ਉਸ ਚੀਜ਼ ਨੂੰ, ਮੈਂ ਨਾ ਭੁੱਲ ਕੀ, ਸਟੀਰੀਓਟਾਈਪ, ਹਨਾ, ਤੁਹਾਡੀ SST ਦੇ ਵਿੱਚ ਵੀ ਆਉਂਦਾ, ਇਹ ਪੰਜਾਬੀ ਦੇ ਵਿੱਚ ਵੀ ਆਉਂਦਾ, ਪੈਡਾਗੋਜੀ ਦੇ ਵਿੱਚ। ਸਟੀਰੀਓਟਾਈਪ ਦੇ ਵਿੱਚ ਕੀ ਹੁੰਦਾ ਹੈ ਵੀ ਆਪਾਂ ਹੁਣ ਇੱਥੇ ਇਕੱਲਾ ਬੱਚੇ, ਅੱਜ ਕੱਲ੍ਹ ਜਿਹੜੀਆਂ ਬੁੱਕਸ ਨੇ ਨਾ ਛੋਟੇ ਬੱਚਿਆਂ ਦੀਆਂ, ਜੇਕਰ ਆਪਾਂ ਗੱਲ ਕਰੀਏ ਜਿਹੜੀ ਆਪਾਂ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਭਾਈ, ਇੱਕ ਤਾਂ ਮੈਂ ਭੁੱਲਣ ਬਹੁਤ ਜ਼ਿਆਦਾ ਲੱਗ ਗਈ, NCERT, ਹੈ ਨਾ, ਉਹਨਾਂ ਦੇ ਵਿੱਚ ਆਪਣੇ ਪੰਜਾਬ ਵਾਲੇ ਤਾਂ ਹੈਗੀ ਭਈ, ਉਹ ਫਿਰ ਉੱਥੇ ਗੱਲ ਆ ਜਾਂਦੀ, ਇਹਦਾ ਢਿੱਡਣ ਨਹੀਂ ਗੀ, ਹੈ ਨਾ, ਖਾਣ ਪੀਣ ਤੇ ਬਸ ਰਹਿੰਦਾ ਧਿਆਨ ਹੈ ਸਿਰਫ, ਐਜੂਕੇਸ਼ਨ ਵੱਲ ਤਾਂ ਇਹ ਜ਼ੀਰੋ ਨੇ। ਜਿਹੜੇ ਉਹ ਨੇ ਨਾ NCERT ਵਾਲੇ, ਉਹਨਾਂ ਦੇ ਕਿਤਾਬਾਂ ਦੇਖ ਕੇ ਦੇਖਿਓ ਤੁਸੀਂ ਕਦੇ, ਉਹਨਾਂ ਦੀ ਕਿਤਾਬਾਂ ਦੇ ਵਿੱਚ ਐਡੀਆਂ ਸੋਹਣੀਆਂ ਚੀਜ਼ਾਂ ਨੇ ਵੀ ਬੱਚੇ ਨੂੰ ਸ਼ੁਰੂ ਤੋਂ ਹੀ ਜਿਹੜੀ ਮੋਰਲ ਚੀਜ਼ ਆ ਉਹ ਸਿੱਖਣ ਨੂੰ ਮਿਲਦੀ ਹੈ। ਮੋਰਲ ਸਿੱਖਿਆ ਕਿਵੇਂ ਮਿਲਦੀ ਆ ਉਹ? ਉੱਥੇ ਇਹ ਨਹੀਂ ਲਿਖਿਆ ਹੋਊਗਾ ਵੀ ਮੋਹਨ ਸਕੂਲ ਗਿਆ, ਮੋਹਨ ਕਿਹੜਾ ਇਕੱਲਾ ਜਾ ਸਕਦਾ ਜੇ ਉਹ ਮੁੰਡਾ। ਇੱਥੇ ਇਹ ਵੀ ਲਿਖਿਆ ਹੋ ਸਕਦਾ ਵੀ ਭਾਈ ਆਪਾਂ ਲੇਟੈਸਟ ਦਾ ਨਾਮ ਲੈ ਲੈਂਦੇ ਹਾਂ, ਕਿਹਦਾ ਨਾਮ ਚੱਕੀ ਬਈ ਇੱਥੋਂ, ਹਾਂ ਜਿਵੇਂ ਆਪਾਂ ਲਿਖ ਲਈਏ ਬਈ ਨਵਜੋਤ, ਹਨਾ, ਨਵਜੋਤ ਕੌਰ ਸਕੂਲ ਗਈ, ਹਨਾ, ਉੱਥੇ ਕੀ ਸਿੱਖਣ ਨੂੰ ਮਿਲਦਾ? ਪਹਿਲਾਂ ਇਹੀ ਚੀਜ਼ ਸਿਖਾਈ ਜਾਂਦੀ ਸੀ ਜਦੋਂ ਆਪਣੇ ਕਹਿੰਦੇ ਹੁੰਦੇ ਸੀਗੇ ਜਾਂ ਪੰਜਾਬ ਵਾਲਿਆਂ ਦੇ ਇਹੀ ਸਿਖਾਉਂਦੇ ਨੇ ਵੀ ਇਕੱਲੇ ਮੁੰਡੇ ਹੀ ਸਕੂਲ ਜਾ ਸਕਦੇ ਨੇ, ਇਕੱਲੇ ਮੁੰਡੇ ਹੀ ਗੱਡੀ ਚਲਾ ਸਕਦੇ ਨੇ, ਇਕੱਲੇ ਮੁੰਡੇ ਹੀ ਕੰਮ ਤੇ ਜਾ ਸਕਦੇ ਨੇ। ਪਰ ਉਹਨਾਂ ਦੀ ਕਿਤਾਬਾਂ ਦੇ ਵਿੱਚ ਕੀ ਹੁੰਦਾ ਹੈ ਵੀ ਮੰਮੀ ਆਫਿਸ ਜਾ ਰਹੀ ਹੈ, ਡੈਡੀ ਮੰਮੀ ਦੇ ਨਾਲ ਮਿਲ ਕੇ ਜਿਹੜੇ ਰਸੋਈ ਦਾ ਕੰਮ ਨੇ ਉਹ ਕਰਵਾ ਰਹੇ ਨੇ। ਇੱਥੇ ਮੈਂ ਇਹ ਨਹੀਂ ਕਹਿੰਦੀ ਵੀ ਭਾਈ ਤੁਸੀਂ ਬੰਦੇ ਹੋ ਕੇ ਭਾਂਡੇ ਮਾਂਜੋ, ਨਹੀਂ, ਉਹ ਚੀਜ਼ ਕੀ ਹੁੰਦੀ ਹੈ, ਉਹ ਕੰਮ ਨੂੰ ਵੰਡ ਕੇ ਕਰਨਾ ਸਿਖਾਉਂਦੇ ਨੇ। ਠੀਕ ਹੈ, ਵੀ ਇੱਕ ਤੇ ਬੋਝ ਨਾ ਬਣਾਓ, ਠੀਕ ਹੈ, ਇੱਕ ਤੇ ਬੋਝ ਨਾ ਬਣਾਓ। ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਹੈ ਤੁਹਾਨੂੰ ਉਹ CTET ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੇ ਨੇ। ਠੀਕ ਹੈ, ਜਿਹਦੇ ਵਿੱਚ ਕੀ ਹੁੰਦਾਗਾ ਵੀ ਸਟੀਰੀਓਟਾਈਪ ਹੈ ਜਿਹੜੀ, ਉਹ ਚੀਜ਼ ਦੀ ਇੱਥੇ ਗੱਲ ਕੀਤੀ ਜਾਂਦੀ ਹੈ। ਠੀਕ ਹੈ ਬਈ, ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਅਕਰਮਕ ਕਿਰਿਆ। ਮੋਹਨ ਸਕੂਲ ਗਏ ਵਾਕ ਦੇ ਵਿੱਚ ਕਿਹੜੀ ਕਿਸਮ ਦੀ ਕਿਰਿਆ ਵਰਤੀ ਗਈ ਹੈ? ਅਕਰਮਕ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਅਰਥ ਦੇ ਪੱਖੋਂ ਕਹਿੰਦੇ ਸ਼ਬਦ ਦੀਆਂ ਮੁੱਖ ਤੌਰ ਤੇ ਕਿੰਨੀਆਂ ਕਿਸਮਾਂ ਹਨ? ਅਰਥ 2 ਨੇ, 3 ਨੇ, 4 ਨੇ ਜਾਂ 5 ਨੇ? ਜੇਕਰ ਆਪਾਂ ਗੱਲ ਕਰੀਏ ਅਰਥ ਪੱਖੋਂ ਸ਼ਬਦ ਦੀਆਂ ਕਿਸਮਾਂ, ਰਾਈਟ ਆਨਸਰ ਬਣੂਗਾ ਤੁਹਾਡਾ 3, ਇੱਕ ਅਰਥਕ, ਬਹੁ ਅਰਥਕ ਜਾਂ ਸਮਾਨ ਅਰਥਕ। ਸਮਾਨ ਅਰਥਕ ਕਹਿ ਸਕਦੇ ਜਾਂ ਵਿਰੋਧ ਅਰਥਕ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਯੋਜਕ ਦੀ ਉਦਾਹਰਨ ਹੈ?
ਯੋਜਕ, ਸੰਬੰਧਕ ਇਹ ਦੋਨੇ ਦੇਖਣ ਨੂੰ ਇੱਕੋ ਜਿਹੇ ਲੱਗਦੇ ਨੇ, ਪਰ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ, ਠੀਕ ਹੈ ਬਈ। ਇਹ ਨੰਬਰ ਵੀ ਕਟਵਾ ਸਕਦੇ ਨੇ ਕਿਉਂਕਿ ਦੇਖਣ ਨੂੰ ਇਹ ਬਿਲਕੁਲ ਇੱਕੋ ਜਿਹੇ ਲੱਗਦੇ। ਰਾਈਟ ਆਨਸਰ ਬਣੂਗਾ ਤੁਹਾਡਾ ਅਤੀ, ਠੀਕ ਹੈ। ਦੋ ਸ਼ਬਦਾਂ ਨੂੰ, ਉਹ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦੇ ਨੇ, ਉਹਨੂੰ ਕੀ ਬੋਲਦੇ ਨੇ? ਯੋਜਕ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਵਿੱਚ ਵਚਨ ਕਿੰਨੀ ਤਰ੍ਹਾਂ ਦੇ ਹੁੰਦੇ ਹਨ? 2, 3, 4 ਜਾਂ 1? ਵਚਨ, ਰਾਈਟ ਆਨਸਰ ਬਣੂਗਾ ਤੁਹਾਡਾ 2, ਇੱਕ ਵਚਨ ਜਾਂ ਬਹੁ ਵਚਨ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹਾਂ, ਕਾਲ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਾਲ, ਹਰਦੀਪ ਸਿੱਧੂ ਗੁੱਡ ਆਫਟਰਨੂਨ ਬਾਈ, ਬਹੁਤ ਹੀ ਲੇਟ ਹੋ ਗਿਆ ਨਾ। 2, 3, 4 ਜਾਂ 5। ਕਾਲ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਬਹੁਤ ਹੀ ਇੰਪੋਰਟੈਂਟ ਇਹ ਚੀਜ਼ਾਂ ਨੇ ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਬਾਰੇ, ਠੀਕ ਹੈ ਵੀ। ਤਾਂ ਉਹ ਹੁੰਦੇ ਨੇ ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ, ਤਿੰਨ ਪ੍ਰਕਾਰ ਦਾ। ਮੈਂ ਸਕੂਲ ਜਾ ਰਿਹਾ, ਇਸ ਵਾਕ ਦੇ ਵਿੱਚ ਕਿਹੜਾ ਕਾਲ ਹੈ? ਭੂਤਕਾਲ, ਵਰਤਮਾਨ, ਭਵਿੱਖ ਕਾਲ ਜਾਂ ਪੂਰਨ ਵਰਤਮਾਨ ਕਾਲ? ਜਾਂ ਇੱਥੇ ਇਹ ਲਾ ਲਓ ਭਾਈ ਮੈਂ ਸਕੂਲ ਜਾ ਰਿਹਾ, ਇੱਥੇ ਇਹ ਲਾ ਲਓ ਤੁਸੀਂ ਕੱਟ ਕੇ ਮੈਂ ਇਸ ਵਕਤ ਪੜ੍ਹ ਰਿਹਾ ਹਾਂ ਜਾਂ ਮੈਂ ਇਸ ਵਕਤ ਪੜ੍ਹ ਰਹੀ ਹਾਂ, ਤਾਂ ਕਿਹੜਾ ਹੋਊਗਾ ਤੁਹਾਡਾ? ਜੇਕਰ ਆਪਾਂ ਗੱਲ ਕਰੀਏ ਕਾਲ ਦੀ, ਕਾਲ ਮਤਲਬ ਟਾਈਮ ਦੀ, ਸਮੇਂ ਦੀ, ਠੀਕ ਹੈ, ਉਹ ਚੀਜ਼ ਹੋਊਗੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਵਰਤਮਾਨ ਕਾਲ। ਬਰੀਕ ਸ਼ਬਦ ਦਾ ਵਿਰੋਧ ਅਰਥਕ ਸ਼ਬਦ ਕਿਹੜਾ ਹੋਊਗਾ? ਬਰੀਕ ਦਾ ਪਤਲਾ, ਮੋਟਾ, ਛੋਟਾ ਜਾਂ ਵੱਡਾ? ਰਾਈਟ ਆਨਸਰ ਬਣੂਗਾ ਵੀ ਤੁਹਾਡਾ ਮੋਟਾ, ਠੀਕ ਹੈ, ਬਰੀਕ ਦਾ। ਉਸ ਤੋਂ ਬਾਅਦ ਦੇਖੋ, ਪੰਜਾਬੀ ਵਿਆਕਰਨ ਅਨੁਸਾਰ ਕਹਿੰਦੇ ਲਿੰਗ ਦੀਆਂ ਕਿੰਨੀਆਂ ਕਿਸਮਾਂ ਹਨ? ਲਿੰਗ, ਰਾਈਟ ਆਨਸਰ ਬਣੂਗਾ ਤੁਹਾਡਾ 2, ਪੁਲਿੰਗ ਜਾਂ ਇਸਤਰੀ ਲਿੰਗ, ਠੀਕ ਹੈ ਬਈ। ਸ਼ਬਦ ਦੀ ਸਭ ਤੋਂ ਛੋਟੀ ਅਰਥਪੂਰਨ ਇਕਾਈ ਨੂੰ ਕੀ ਆਖਦੇ ਹਨ? ਸ਼ਬਦ ਦੀ ਸਭ ਤੋਂ ਛੋਟੀ ਅਰਥਪੂਰਨ ਇਕਾਈ ਧੁਨੀ, ਵਰਨ, ਰੂਪਗ੍ਰਾਮ, ਜਿਹਨੂੰ ਮੋਰਫੀਮ ਵੀ ਬੋਲਦੇ ਨੇ, ਠੀਕ ਹੈ, ਜਾਂ ਵਾਕੰਸ਼। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਵੈਰੀ ਗੁੱਡ ਬਈ ਸਾਰੇ ਬੱਚੇ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਰੂਪਗ੍ਰਾਮ ਜਾਂ ਮੋਰਫੀਮ, ਠੀਕ ਹੈ। ਉਸ ਤੋਂ ਬਾਅਦ ਦੇਖੋ, ਇਹ ਤਾਂ ਪਹਿਲੀ ਆਨਸਰ ਸ਼ੋ ਹੋ ਗਿਆ। ਕਹਿੰਦੇ ਇਹ ਕਿਤਾਬ ਮੇਰੀ ਹੈ, ਇਸ ਵਾਕ ਦੇ ਵਿੱਚ ਜਿਹੜਾ ਆ ਸ਼ਬਦ ਦਾ ਵਿਆਕਰਨ ਅਨੁਸਾਰ ਕੀ ਹੋਵੇਗਾ? ਨਿਸ਼ਚੈਵਾਚਕ ਵਿਸ਼ੇਸ਼ਣ ਹੋਊਗਾ, ਨਿਸ਼ਚੈਵਾਚਕ ਪੜਨਾਮ ਹੋਊਗਾ, ਪ੍ਰਸ਼ਨਵਾਚਕ ਪੜਨਾਮ, ਸੰਖਿਆਵਾਚਕ। ਆਨਸਰ ਪਹਿਲੀ ਸ਼ੋ ਹੋ ਗਿਆ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਨਿਸ਼ਚੈਵਾਚਕ ਵਿਸ਼ੇਸ਼ਣ, ਠੀਕ ਹੈ ਬਈ। ਸੋ ਇਹ ਸੀ ਬਈ ਅੱਜ ਦੀ ਕਲਾਸ। ਸੋ ਜਿੰਨੇ ਬੱਚਿਆਂ ਨੂੰ ਕਲਾਸ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਕਲਾਸ ਨੂੰ ਪਹੁੰਚਾਉਣਾ ਤੇ ਇਸੇ ਤਰ੍ਹਾਂ ਵੀ ਸਪੋਰਟ ਕਰਦੇ ਰਹਿਣਾ, ਠੀਕ ਹੈ। WhatsApp ਦੀ ਕੋਈ ਤੰਗੀ ਆ ਰਹੀ ਹੈ, ਸੋ ਕਲਾਸਾਂ ਨੂੰ ਤੁਸੀਂ ਸ਼ੇਅਰ ਕਰਨਾ ਤੇ ਟੈਲੀਗ੍ਰਾਮ ਨੂੰ ਜ਼ਰੂਰ ਜੁਆਇਨ ਕਰੋ ਤਾਂ ਕਿ ਜਿਹੜੀ ਕਲਾਸਾਂ ਦੇ ਲਿੰਕ ਨੇ ਤੁਹਾਨੂੰ ਉਹ ਡੇਲੀ ਮਿਲਦੇ ਰਹਿਣ, ਠੀਕ ਹੈ ਵੀ। ਸੋ ਇਹ ਕੋਰਸ ਨੇ ਬਈ, ਸੋ ਜੇਕਰ ਕੋਈ ਬੱਚਾ ਪਰਚੇਸ ਕਰਨਾ ਚਾਹੁੰਦਾ ਜ਼ਰੂਰ ਕਰੇ। 2500 ਦੇ ਵਿੱਚ ਪੇਪਰ 1 ਵਾਲਾ ਤੇ 3000 ਦੇ ਵਿੱਚ ਤੁਹਾਨੂੰ ਪੇਪਰ 2 ਵਾਲਾ ਮਿਲ ਰਿਹਾ, ਠੀਕ ਹੈ। ਪਲੇ ਸਟੋਰ ਦੇ ਵਿੱਚ ਜਾ ਕੇ ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ। ਤੇ ਇੱਥੇ ਇੱਕ ਗੱਲ ਹੋਰ ਦੱਸਦੇ, ਜਿਹੜੇ ਕੋਈ ਕੋਰਸ ਨਹੀਂ ਲੈਣਾ ਚਾਹੁੰਦੇ, ਠੀਕ ਹੈ, ਉਹ ਬਿਲਕੁਲ ਫ੍ਰੀ ਦੇ ਵਿੱਚ ਸਾਡੇ ਨਾਲ YouTube ਤੇ ਜੁੜ ਕੇ ਤੁਸੀਂ 115 ਪਲੱਸ ਅੰਕ ਰਾਹੁਲ ਨੈਣ ਦੀ ਤਰ੍ਹਾਂ ਪਾ ਸਕਦੇ ਹੋ, ਠੀਕ ਹੈ ਵੀ। ਰਾਹੁਲ ਨੈਣ ਕੋਈ ਐਗਜ਼ਾਮਪਲ ਸੈੱਟ ਕਰਕੇ ਗਏ ਨੇ ਸਾਡੇ ਬੱਚੇ, ਜਿਹੜੇ ਬਿਲਕੁਲ ਫ੍ਰੀ ਦੇ ਵਿੱਚ YouTube ਦੇ ਉੱਪਰ ਹੀ ਪੜ੍ਹ ਕੇ 115 ਨੰਬਰ ਲੈ ਕੇ ਗਏ ਨੇ, ਤੁਹਾਨੂੰ ਪਤਾ ਹੈ।
ਠੀਕ ਹੈ ਬਈ। ਸੋ ਜਿਹੜੇ ਕੋਰਸ ਲੈ ਸਕਦੇ ਨੇ ਉਹ ਉਸ ਤੋਂ ਵੀ ਜ਼ਿਆਦਾ ਵਧੀਆ, ਜਿਹੜੇ ਨਹੀਂ ਲੈ ਸਕਦੇ ਉਹ ਤੁਸੀਂ ਡੇਲੀ ਕਲਾਸਾਂ ਦੇਖਿਆ ਕਰੋ ਤੇ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਵੀ। ਸੋ ਧੰਨਵਾਦ। ਸੋ ਇਹ ਸੀ ਅੱਜ ਦੀ ਕਲਾਸ। ਸੋ ਜਿੰਨੇ ਬੱਚਿਆਂ ਨੂੰ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਆਉਣ ਵਾਲੇ ਦਿਨਾਂ ਦੇ ਵਿੱਚ, ਸ਼ਾਮ ਨੂੰ 7:30 ਵਜੇ ਤੁਹਾਡੀ ਕਲਾਸ ਹੋਊਗੀ ਬਾਈ ਇਹ CDP ਦੀ, ਠੀਕ ਹੈ, ਹਰਜੀਤ ਸਰ ਦੇ ਵੱਲੋਂ। ਸੋ ਉਹਨੂੰ ਵੀ ਜ਼ਰੂਰ ਦੇਖਣਾ। ਸੋ ਧੰਨਵਾਦ, thank you, take care ਬਈ।